ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੀ? ਠੀਕ ਠਾਕ? ਹੋਰ ਸੁਣਾਓ, ਸਭ ਵਧੀਆ ਜੀ? ਜੀ ਆਪਾਂ ਚੱਲੇ ਆਂ ਡਿਊਟੀ ਤੇ, ਨਾਈਟ ਡਿਊਟੀ ਅੱਜ ਆਪਣੀ, 10 ਵਜੇ ਸ਼ਿਫਟ ਸਟਾਰਟ ਹੋਣੀ ਆ। ਤੇ ਅੱਜ ਚਲੋ ਤੁਹਾਨੂੰ ਦਿਖਾਉਂਦੇ ਆਂ ਕੰਮ ਕਾਰ ਆਪਣਾ, ਬਣੇ ਰਹੋ ਨਾਲ। ਹਾਂਜੀ, ਆਪਾਂ ਤੁਰ ਪਏ ਆਂ ਜੀ ਘਰੋਂ ਤੇ ਰਾਤ ਦੇ 9:30 ਹੋ ਗਏ ਆ, 9:30 ਹੋ ਗਏ ਆ ਰਾਤ ਦੇ। ਦੇਖੋ, ਅਜੇ ਵੀ ਚਾਨਣ ਹੈਗਾ। ਹੁਣ ਚੱਲਦੇ ਆਂ, ਡਿਊਟੀ ਕਰਦੇ ਆਂ ਤੇ ਤੁਹਾਡੇ ਨਾਲ ਸਾਰਾ ਜੋ ਵੀ ਹੋਇਆ ਸ਼ੇਅਰ ਕਰਾਂਗੇ। ਦੇਖੋ, ਟਾਈਮ ਕਾਫੀ ਹੋ ਗਿਆ ਵਾ ਤੇ ਫਿਰ ਵੀ ਅਜੇ ਹਨੇਰਾ ਨਹੀਂ ਹੋਇਆ ਪੂਰਾ। ਅਜੇ ਵੀ ਵੀਡੀਓ 'ਚ ਦੇਖੋ ਚਾਨਣ ਚਾਨਣ ਨਜ਼ਰ ਆ ਰਿਹਾ। ਇਹੀ ਮਜ਼ਾ ਉਦਾਂ ਇੱਥੇ ਗਰਮੀਆਂ 'ਚ ਆ, ਜਿੱਦਾਂ ਮੌਸਮ ਅੱਜ ਕੱਲ੍ਹ ਦਾ ਨਾ, ਇਹ 'ਚ ਹਨੇਰਾ ਲੇਟ ਹੁੰਦਾ ਵਾ, ਸਰਦੀਆਂ ਤੇ ਸ਼ਾਮਾਂ ਨੂੰ 4 ਵਜੇ ਹੀ ਹੋ ਜਾਂਦਾ। ਲਓ ਜੀ, ਆਪਾਂ ਪਹੁੰਚ ਗਏ ਆਂ ਆਪਣੀ ਡਿਊਟੀ ਤੇ। ਆ ਰਾਊਂਡ ਅਬਾਊਟ ਘੁੰਮਿਆ ਤੇ ਲਓ ਜੀ, ਅੱਗੇ ਆ ਗਿਆ ਆਪਣਾ ਵੇਅਰ ਹਾਊਸ। ਅਜੇ ਨਹੀਂ ਆਇਆ, ਥੋੜ੍ਹਾ ਜਿਹਾ ਰੁਕੋ ਤੁਸੀਂ, ਕਾਹਲੇ ਨਾ ਪਾਓ। ਮੈਨੂੰ ਪਤਾ ਤੁਸੀਂ ਵੇਟ ਕਰਨ ਡਏ ਵੀ ਦਵਾ ਦਵ ਅਸੀਂ ਵੇਖੀਏ ਵੀ ਕਿੱਥੇ ਡਿਊਟੀ ਆ। ਸਭ ਦਿਖਾਵਾਂਗੇ ਜੀ, ਸਭ ਦਿਖਾਵਾਂਗੇ। 2 ਕੁ ਮਿੰਟ ਦੀ ਵੇਟ ਕਰੋ। ਅਜੇ ਤੇ ਚੈੱਕ ਪੋਸਟ ਤੇ ਵੀ ਮੈਨੂੰ ਰੁਕਣਾ ਪੈਣਾ। ਲਓ ਜੀ, ਆਪਾਂ ਪਹੁੰਚ ਗਏ ਡਿਊਟੀ ਤੇ। ਅੱਗੇ ਦੇਖੋ ਜੀ, ਗੇਟ ਬੰਦ ਆ ਤੇ ਹੁਣ ਇੱਥੇ ਮੇਰਾ ਡਿਊਟੀ ਵਾਲਾ ਕਾਰਡ ਚੱਲੂਗਾ ਜਾਂ ਮੈਨੂੰ ਫੋਨ ਕਰਨਾ ਪਊਗਾ ਤੇ ਫਿਰ ਉਹਨਾਂ ਨੇ ਦਰਵਾਜ਼ਾ ਖੋਲ੍ਹਣਾ ਵਾ, ਓਨਾ ਚਿਰ ਦਰਵਾਜ਼ਾ ਨਹੀਂ ਖੁੱਲ੍ਹਣਾ। ਤੇ ਲਓ ਜੀ, ਹੁਣੇ ਵੇਖਦੇ ਆਂ, ਕਰਦੇ ਆਂ ਫੋਨ। ਬੈਲ ਜਾ ਰਹੀ ਆ, ਦੇਖ ਲੈਂਦੇ ਆਂ। Thank you. ਖੋਲ੍ਹਤਾ, ਦੇਖੋ। ਲਓ ਜੀ, ਗੇਟ ਖੁੱਲ੍ਹ ਗਿਆ। ਆਪਾਂ ਕੀਤੀ ਐਂਟਰੀ ਵੇਅਰ ਹਾਊਸ ਦੇ ਅੰਦਰ। ਗੱਡੀ ਲਾਵਾਂਗੇ ਪਾਰਕਿੰਗ 'ਚ ਤੇ ਫਿਰ ਤੁਹਾਨੂੰ ਦਿਖਾਉਂਦੇ ਅੱਗੇ ਵੀ। ਇਹ ਗੱਡੀਆਂ, ਬਹੁਤ ਤਗੜੀ ਪਾਰਕਿੰਗ ਆ, ਬੜੀ ਗੱਡੀ ਆਉਂਦੀ ਕਿਉਂਕਿ ਬਹੁਤ ਵਰਕਰ ਆ ਕੰਮ ਕਰਦੇ ਜਿਹੜੇ। ਆਪਾਂ ਦੇਖਦੇ ਆਂ, ਆਪਾਂ ਨੂੰ ਮੇਨ ਐਂਟਰੀ ਦੇ ਲਾਗੇ ਪਾਰਕਿੰਗ ਜੇ ਮਿਲ ਜੇ ਤੇ, ਕਿਉਂਕਿ ਸੁਬਹ ਜਦੋਂ ਆਉਣਾ, ਸਾਰੀ ਰਾਤ ਡਿਊਟੀ ਕਰਕੇ ਤੇ ਸੁਬਹ ਤੁਰਨ ਨੂੰ ਦਿਲ ਨਹੀਂ ਕਰਦਾ ਮਾਸਾ ਵੀ। ਲਓ ਜੀ, ਆਪਾਂ ਨੂੰ ਮਿਲ ਗਈ ਆ ਪਾਰਕਿੰਗ। ਇੱਥੇ ਲਾਉਂਦੇ ਆ ਗੱਡੀ ਤੇ ਫਿਰ ਜਾਂਦੇ ਆ ਇਹ ਗੇਟ ਥਾਣੀ ਅੰਦਰ। ਗੇਟ ਸਾਹਮਣੇ ਦੇਖ ਲਓ। ਹਨੇਰੇ ਦਾ ਕਰਕੇ ਹੋ ਸਕਦਾ ਵੀ ਵੀਡੀਓ ਓਨੀ ਵਧੀਆ ਨਾ ਬਣੇ, ਪਰ ਮੈਂ ਟਰਾਈ ਕਰ ਰਿਹਾ ਵਾਂ ਵੀ ਹਰ ਇੱਕ ਚੀਜ਼ ਤੁਹਾਨੂੰ ਵਿਖਾਈ ਜਾਵੇ। ਬਾਕੀ ਥੋੜ੍ਹਾ ਜਿਹਾ ਕਰਿਓ ਤੁਸੀਂ।
ਕਰੋ ਚੈੱਕ ਜੀ, ਇੱਥੇ ਕਾਰਡ ਲੱਗਣ ਲੱਗਾ ਆਪਣਾ। ਲਓ ਜੀ, ਚੱਲ ਵੀ ਜਵਾਨਾ। ਲਓ ਜੀ, ਕਰੋ ਚੈੱਕ ਕੰਟੀਨ। ਕੰਟੀਨ ਬਹੁਤ ਵਧੀਆ, ਜ਼ਬਰਦਸਤ ਕੰਟੀਨ ਆ। ਇੱਥੇ ਬਸ ਰੋਟੀ ਪਾਣੀ ਖਾਣ ਲਈ। JD sports ਦੇਖੋ।
ਹਾਂਜੀ, ਆਪਾਂ ਆਏ ਆਂ ਹੁਣ ਬ੍ਰੇਕ ਤੇ, ਤੇ 2:30 ਵੱਜ ਗਏ ਆ ਰਾਤ ਦੇ। ਹੁਣ ਕੌਫੀ ਪੀਵਾਂਗੇ। ਮਸ਼ੀਨ ਡਈ ਆ ਕੌਫੀ ਬਣਾਉਣ, ਵਿੱਚ ਪੈਸੇ ਪਾਏ ਆ ਤੇ ਕੌਫੀ ਦਾ ਕੱਪ ਆ ਦੇਖੋ ਥੱਲੇ ਤਿਆਰ ਹੋਣ ਡਿਆ ਵਾ। ਉਹ ਜਦੋਂ ਰੈਡੀ ਹੋ ਗਿਆ ਤੇ ਕੌਫੀ ਲਵਾਂਗੇ ਤੇ ਪੀਵਾਂਗੇ। 30 ਮਿੰਟ ਦੀ ਬ੍ਰੇਕ ਆ। ਲਓ ਜੀ, ਕੌਫੀ ਸਾਡੀ ਰੈਡੀ ਆ। ਆ ਜਾਓ ਜਿਹਨੇ ਛਕਣੀ ਆ। ਬਸ ਡਿਊਟੀ ਰਹਿ ਗਈ ਆਪਣੀ ਹੁਣ 3 ਕੁ ਘੰਟੇ ਦੀ ਹੋਰ।
ਹਾਂਜੀ, ਹੁਣ ਪੀਵਾਂਗੇ ਜੀ ਕੌਫੀ।
ਉਹ ਵੀ ਫਿਨਿਸ਼ ਕਰਕੇ ਤੇ ਫਿਰ ਜਾਵਾਂਗੇ ਘਰ। ਅੱਧੇ ਘੰਟੇ ਦੀ ਬ੍ਰੇਕ ਆ, ਇਹ ਤਾਂ ਬਸ ਕੌਫੀ ਪੀਂਦੇ ਨਿਕਲ ਜਾਣੀ, ਪਤਾ ਹੀ ਨਹੀਂ ਲੱਗਣਾ।
ਬਹੁਤ
ਕੌਫੀ ਬਹੁਤ ਸਵਾਦ ਆ।
Very nice. ਹਾਂਜੀ, ਆਪਣੀ ਸ਼ਿਫਟ ਹੋ ਗਈ ਆ ਜੀ ਖਤਮ। ਹੁਣ ਬਸ ਚੱਲੇ ਆਂ ਘਰ, ਜਾ ਕੇ ਸੌਂਦੇ ਆਂ। ਬਹੁਤ ਨੀਂਦ ਆਈ ਆ।
ਹਾਂਜੀ, ਆਪਾਂ ਜਾ ਰਹੇ ਹਾਂ ਜੀ ਘਰ, ਦਿਨ ਚੜ੍ਹ ਗਿਆ ਵਾ। ਤੇ ਤੁਸੀਂ ਕਹਿਣਾ ਵੀ ਡਿਊਟੀ ਤੇ ਕਹਿੰਦਾ ਸੀ ਵਿਖਾਵਾਂਗੇ ਸਭ ਕੁਛ, ਤੇ ਉੱਥੇ ਇੱਦਾਂ ਕਿ ਫੋਨ ਅੰਦਰ ਲੈ ਕੇ ਜਾਣ ਨਹੀਂ ਦਿੰਦੇ, ਕੰਟੀਨ ਤੱਕ ਹੀ ਜਮ੍ਹਾਂ ਹੋ ਜਾਂਦੇ ਫੋਨ। ਤੇ ਇੱਕ ਬਾਹਰੋਂ ਵੀ ਚੰਗੀ ਤਰ੍ਹਾਂ ਵਿਊ ਨਹੀਂ ਦਿਖਾਇਆ ਗਿਆ ਕਿਉਂਕਿ ਹਨੇਰਾ ਹੋ ਗਿਆ ਸੀ, ਤੇ ਮੈਂ ਵੀ ਡਿਊਟੀ ਤੋਂ ਵੀ ਲੇਟ ਸੀਗਾ। ਤਾਂ ਕਰਕੇ ਨੈਕਸਟ ਟਾਈਮ ਜਿੱਦਣ ਮੈਂ 6 ਵਜੇ ਡਿਊਟੀ ਤੇ ਗਿਆ, ਉੱਦਣ ਹਰ ਇੱਕ ਚੀਜ਼ ਵਿਖਾਵਾਂਗੇ। ਤੇ